ਮਿਟੀ 7 ਚਾਰ ਨੂੰ ਇੱਕ ਹੋਰ ਸੀ ਬੇਸਿਕਲੀ ਉਹ ਆਸਟ੍ਰੇਲੀਆ ਰੇਅ 10 ਸਟੇਡੀਅਮ ਗਰੋਂਗ ਕਰਦੇ ਜੀ ਮਿਸਟਰ ਕਿਓਕੇ ਉਹ ਨੰਬਰਸ ਆ ਵਾਈ ਸੀ ਤੇ ਉਹ ਦੇਰ ਵੀ ਲੈਣਾ ਤੇ ਕਦੇ ਸ਼ਾਇਦ ਉਸ ਮੁਕਮਲ ਕਰ ਕਰਨੀ ਚਲੇਗੇ ਤੇ ਉੱਥੇ ਆਪਣਾ ਨੂੰ ਕੁਝ ਅਨਨੌਨ ਅਪਰੋਕਸੀਮੇਟ 10 ਸ਼ੁਰੂ ਹੀ ਖੇਲੋ ਨੇ ਜੀ ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਦਾਂ ਮਾਰਕਟ ਕੀਤੀ ਅਧਰਮਨ ਜਿਹੜਾ ਸਮਾਨ ਸੀ ਉਹ ਖੋਲਿਆ ਤੇ ਇੰਨੇ ਕਾਫੀ ਸਮਾਨ ਸੀ ਉਹਨਾਂ ਦਾ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਰਮੀ ਗੁਰਵਿੰਦਰ ਸਿੰਘ ਉਸੇ ਲੋਕਲਿਟਿਨ ਲੈ ਕੇ ਤੇ ਸਾਨੂੰ ਕਰੀਬ 9:00 ਵਜੇ ਸਾਨੂੰ ਓਟਲਾ ਮਿਲਣੀ ਸੀ 73 ਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਲੈ ਪਤਾ ਕਿ ਦਾ ਦੇ ਵਾਲ ਬਸੀ ਕੱਲ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਲਗਰਤੀ ਸੈਕਸ਼ਨ ਜਿਹੜੀਆਂ ਉਹਦੇ ਦੇਖਦੇ ਅਸੀਂ 310 ਮੁਕਤਮੰਦਾ ਜੀ ਕਰਕੇ ਇਹ ਤਤਰੀਸ਼ ਸ਼ੁਰੂ ਕੀਤੀ ਤੇ ਦੌਰਨ ਇਨਵੈਸਟੀਗੇਸ਼ਨ ਅਸੀਂ 4 ਜਿਹੜੇ ਇਹਦੇ ਚ ਅਕਿਊਜ਼ਡ ਹੈ ਮਦਾਈ ਜਿਸ ਨਾਲ ਕਿ ਤੇ ਔਰ ਬਿੱਦੀ ਹੈਲਪ ਆਫ ਸਿਮਰੀਨ ਸਿਡੀ ਆਸੀਂ ਉਹਨਾਂ ਨੂੰ ਅਪ੍ਰੀਹੈਂਡ ਕਰਕੇ ਅਰੈਸਟ ਕਰ ਲਿਆ ਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਸਮਾਨ ਸੀ 3 ਆਰਟੀਕਲਸ ਦੀਆਂ ਚੀਜ਼ਾਂ ਨਾਮਾਨ ਕਰਦੀਆਂ ਪਰਫਰਮ ਬਣਿਆ ਹੂੰ ਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ ਉਹਨਾਂ ਦੀ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਿਲੂ ਹੈ ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਰਮਾਨ ਲਵਾਵਾਂਗੇ ਅਤੇ 4 ਬਰਾਮਦੇ ਕਰਵਾਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਦੇਮ ਦੇ 10 11 ਕਿਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀ ਬਰਦਾ ਕਰ ਕਿਤੇ ਹੋਰ ਦੇ ਬਾਰੇ ਪੁੱਛਿਆ ਜਾਉ। ਇਹ ਅਜੇ ਨੂੰ ਕੋਸ਼ਿਸ਼। ਮਾਮਲਾ ਜਿਹੜਾ 10 ਬੰਦਿਆਂ ਤੇ ਕੀਤਾ ਗਿਆ ਸੀਗਾ ਜੀ। ਹਾਂ। ਅਨਨੌਮ 10 ਅਪ੍ਰੋਕਸੀਮੇਟ ਦਾ। ਤੇ ਬ੍ਰਾਂਡ ਕੀ ਕੀ ਕਮਾਨੀ ਹੋ ਰਿਹਾ? ਹਾਂ। ਬ੍ਰਾਂਡ ਫਿਲਹਾਲ ਅਸੀਂ ਜਿਹੜਾ ਇੱਕ ਚੋਸ ਕਪਲ ਹੈ। ਉਹ ਤੋਂ ਅਸੀਂ ਈਅਰ ਪੈਡ ਬ੍ਰਾਂਡ ਕੀਤਾ। ਤੇ ਸੋਨ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਬਸ ਉਹਦੀ ਕੋ ਬ੍ਰਾਂਡ ਕਰਨੀ। ਤੇ ਹਰਮਨ ਕੁਮਾਰ ਤੋਂ ਈਅਰ ਬੈਗ ਤੇ ਜਿਹੜਾ ਤਸਵੀਲ ਹੈ ਇਹ ਤੋਂ ਫਿਲਹਾਲ ਅਜੇ ਬ੍ਰਾਂਡਿੰਗ ਕੋਈ ਨਹੀਂ ਹੋਈ ਹੈ। ਇਹ ਜਿਹੜੇ 4 ਅਕਿਊਜ਼ਡ ਤੁਸੀਂ ਗ੍ਰਿਫਤਾਰ ਕੀਤੇ ਨੇ ਇਹ ਕਿੱਥੋਂ ਦੇ ਰੈਜ਼ੀਡੈਂਟ ਨੇ ਇਹਨਾਂ ਦੇ ਬਾਰੇ ਜੀ ਇਹਨਾਂ ਚੋਂ ਦੋ ਬੰਦੇ ਬੇਸਿਕਲੀ ਬਿਹਾਰ ਦੇ ਇੱਕ ਬੇਸਿਕਲੀ ਬੰਦਾ ਨੇਪਾਲ ਦਾ ਜੀ ਇੱਕ ਕੁੰਮੜਾ ਮਹਾੜੀ ਇਹ ਜਿਹੜਾ ਮਹਾੜੀ ਵਾਲਾ ਕੁੰਮੜਾ ਵਾਲਾ ਇਹਦੇ ਅਗੇਂਸਟ ਇੱਕ ਮਕਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੀ ਵਿੱਚ ਦਰਜ 2022 ਦਾ ਠੀਕ ਹੈ ਜੀ ਹਾਂ ਅੱਛਾ ਆਪਣੀ ਕੋਈ ਪੈਟਰੋਲਿੰਗ ਵੀ ਇਸ ਤਰ੍ਹਾਂ ਰੈਗੂਲਰ ਬੇਸਿਸ ਦੇ ਉੱਪਰ ਲਾਈਨ ਦੇ ਸਟੇਸ਼ਨ ਦੇ ਨੇੜੇ-ਤੇੜੇ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਜਿਹੜੇ ਚੱਕਰਵਰਤੀ ਇਹਨਾਂ ਦਾ ਕੋਈ ਘਰ-ਬਾਰ ਨਹੀਂ ਹੈ ਅਕਸਰ ਜਿਹੜਾ ਪਹਿਲਾਂ ਵੀ ਘਟਨਾਵਾਂ ਨੂੰ ਜਿਹੜਾ ਇਹਨਾਂ ਨੇ ਇਜ਼ਾਮ ਦਿੱਤਾ ਜਿਹੜੀ ਸਾਡੀ ਪਰਮਾਨੈਂਟਲੀ ਡਿਊਟੀ ਹੈ ਉਹ ਤਾਂ ਸਟੇਸ਼ਨ ਤੇ ਤਾਂ ਚੱਲਦੀ ਰਹਿੰਦੀ ਹੈ ਰੇਲ ਸਟੇਸ਼ਨ ਅਨੰਦਪੁਰ ਸਾਹਿਬ ਤੇ ਕੀਰਪੁਰ ਸਾਹਿਬ ਜੀ ਅਤੇ ਪੁਰੂਪੜੀ ਇਹ ਤਿੰਨੇ ਸਟੋਕੀ ਰਿਡਕਸ਼ਨ ਕਰਦੇ ਆ ਤੇ ਫਿਰ ਵੀ ਰੈਂਡਮ ਤੌਰ ਤੇ ਜਿਹੜਾ ਉਹ ਰੇਲਵੇ ਟ੍ਰੈਕ ਤੇ ਇਹਦੀ ਚੈਕਿੰਗ ਕੀਤੀ ਜਾਂਦੀ ਹੈ ਕੋਈ ਹੈ ਇਸ ਤਰ੍ਹਾਂ ਦਾ ਅੱਗੇ ਭਵਿੱਖ ਦੇ ਵਿੱਚ ਕਿ ਜੁਆਇੰਟ ਵੈਂਚਰ ਜਿਹੜੀ ਪੁਲਿਸ ਪੰਜਾਬ ਪੁਲਿਸ ਦੇ ਨਾਲ ਰੇਲਵੇ ਪੁਲਿਸ ਕਿਉਂਕਿ ਇਹ ਘਟਨਾਵਾਂ ਬਾਰ-ਬਾਰ ਵਧ ਰਹੀਆਂ ਨੇ ਖਾਸ ਤੌਰ ਤੇ ਜਿਹੜੇ ਪ੍ਰਵਾਸੀ ਨੇ ਕੱਲ ਵੀ ਕੱਲ ਵੀ ਇਸ ਵਿਸ਼ੇ 'ਚ ਮੇਰੀ ਸ਼ਿਫਟ ਇਨ ਚਾਰਜ ਨਾਲ ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਇਹ ਰੇਲਵੇ ਟ੍ਰੈਕ ਦੇ ਕਰਾਂਗੇ ਡਟਕ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲੂਗਾ ਮਿਲਵਾੰਗੇ ਨਾਲ ਸਰ ਜਿੰਨੇ ਬੰਦੇ ਤੁਹਾਡੇ ਕੋਲ ਆ ਫੜੇ ਗਏ ਨੇ ਕੋਈ ਆਈਡੈਂਟੀਟੀ ਪ੍ਰੂਫ ਕੀ ਹੈ ਨਾ ਦੇ ਕਿਨਾਂ ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਨਾ ਹੀ ਕੋਈ ਪੈਨ ਕਾਰਡ ਨਾ ਕੁਝ ਰੈਂਡੀ ਮਿਸ਼ਨ ਦੀ ਕੋਈ ਚੀਜ਼ ਨਹੀਂ ਹੈ ਜੀ ਤੇ ਜਿਹੜੇ ਜਿਹੜੇ ਵਿਕਟਮ ਨੇ ਜੀ ਉਹਨਾਂ ਦੀ ਕੀ ਕੰਡੀਸ਼ਨ ਹੈ ਹੁਣ ਉਹ ਕਿੱਥੇ ਨੇ ਵਿਕਟਮ ਨੂੰ ਕੱਲ 9 ਵਜੇ ਹੀ ਡਿਸਚਾਰਜ ਕਰਤਾ ਸੀ ਜਿਹੜੀਆਂ ਉਹਦੇ ਦੋ ਇੰਜਰੀਜ਼ਨ ਉਹ ਸਿੰਪਲ ਤੇ ਬਲੰਟਿਕ ਠੀਕ ਹੈ ਜੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੇ ਇਸ ਸਮੇਂ ਉਹ ਕਲਪਰਸ ਪ੍ਰੈਜੈਂਟ ਹੈਗੇ ਠੀਕ ਹੈ ਜੀ ਉਹਨਾਂ ਦਾ ਪਾਸਪੋਰਟ ਵੀ ਸੁਣਿਆ ਸੀ ਕਿ ਹਾਂ ਪਾਸਪੋਰਟ ਨੂੰ ਅਸੀਂ ਜਿਹੜਾ ਲੱਭਣ ਲਈ ਇਹ ਅਪਰਾਡੇ ਕਰ ਰਹੇ ਹਾਂ ਇਹਨਾਂ ਦਾ ਵੀ ਰਿਮਾਂਡ ਲੈ ਰਹੇ ਹਾਂ ਜਿਹੜੇ ਇਹਨਾਂ ਦੇ ਸਾਥੀ ਉਹਨਾਂ ਦੀ ਦਿਲਚਸਪ ਹੈ ਤੇ ਮੈਂ ਵੀ ਸਾਨੂੰ ਬੜੀ ਆਸ ਹੈ ਕਿ ਅਸੀਂ ਕਰ ਲਵਾਂਗੇ ਲੱਭ ਲਵਾਂਗੇ ਤੁਸੀਂ ਵਿੱਚ ਆਣਾ ਜੇ ਉੱਠਣਾ ਤੁਸੀਂ ਉੱਠ ਜਿਓ ਨਾ ਵੇਖ ਲੈ ਚੜੀਆ ਤੁਹਾਨੂੰ ਨਾਈਟ ਰਾਈਡ ਤੋਂ ਮੈਂ ਉਹ ਹੱਕ ਨਹੀਂ ਰਿਕਾਰਡ ਬਿਲਕੁਲ ਤੁਮ ਬਾਜੀ ਵਿਚੜੀ ਜਾਂਦੇ ਸੋਲੀ ਨੇ ਬਣਾ ਲਿਆ ਦਾ ਹੀ ਚੁੱਪ ਜੇ ਉਹਦਾ ਹੁਣ ਤਾਂ ਦੇਖੋ ਜੀ ਤੁਸੀਂ ਇਹ ਤਾਂ ਸਾਰੇ ਇਥੇ ਕੋ 100 ਮੈਸਨ